ਆਪਾਂ ਪਹੁੰਚੇ ਸੀਗੇ ਖੇਤ ਤੇ ਇਹ Vlog ਜਿਹੜਾ ਅੱਜ ਆਪਾਂ ਨੇ ਤਿਆਰ ਕਰਿਆ, ਠੀਕ ਆ, ਸਵਰਾਜ ਅੱਠ ਸੌ ਪਚਵੰਜਾ Tractor ਤੇ ਤਿਆਰ ਕਰਿਆਗਾ। ਤੇ ਇਹਦੇ ਨਾਲ ਇਹ ਕਿਉਂ ਕਰਿਆ ਤਿਆਰ, ਤੇ ਆਪਾਂ ਹਲਾਂ ਨਾਲ ਵਾਹੁੰਦੇ ਸੀਗੇ, ਠੀਕ ਆ ਨਾ। ਤੇ ਇੱਕ ਦੋ ਚੀਜ਼ਾਂ ਬਾਰੇ ਮੈਂ ਤੁਹਾਨੂੰ ਦੱਸਣ ਲੱਗਿਆਗਾ, ਤੇ ਆਪਣੇ ਨਾਲ ਵੀ ਮਤਲਬ ਜਿੰਨਾ ਕੁ ਹੋਇਆਗਾ ਆਪਾਂ ਨੂੰ ਪਤਾ, ਉਹ ਹਿਸਾਬ ਨਾਲ ਮੈਂ ਦੱਸਣ ਲੱਗਿਆ। ਤੇ ਵੀਡੀਓ ਨੂੰ ਧਿਆਨ ਨਾਲ ਦੇਖਿਓ, ਸਕਿਪ ਨਾ ਕਰਿਓ। ਹੁਣ ਸਵਰਾਜ ਅੱਠ ਸੌ ਪਚਵੰਜਾ, ਠੀਕ ਆ ਨਾ ਬਈ, ਇਹਦੇ ਕੰਟਰੋਲ ਆ ਹੁੰਦਾ ਸਾਰੇ ਟਰੈਕਟਰਾਂ ਦੀ, ਇਕੱਲਾ ਇਹਦੇ ਨਹੀਂ, ਸਾਰਿਆਂ ਦੇ ਹੁੰਦਾਗਾ। ਤੇ ਜਿਹੜਾ ਆਹ ਕੰਟਰੋਲ ਹੁੰਦਾ ਜੀ, ਡੰਡਾ ਪਾਉਣੇ ਆ, ਇਹ ਕੰਮ ਆਗਾ ਜਦੋਂ ਇਹ ਛੱਡ ਸਕਦਾ, ਠੀਕ ਆ, ਇਹ ਵਿੱਚੋਂ ਲੂਜ਼ ਵਗੈਰਾ ਹੋ ਜਾਂਦਾ ਤੇ ਕਈ ਵਾਰੀ ਇਹ ਕੀ ਹੁੰਦਾਗਾ, ਇਹ ਟੁੱਟ ਵੀ ਸਕਦਾ ਬਈ। ਤੇ ਇਹ ਟੁੱਟ ਸਕਦਾਗਾ ਤੇ ਆਮ ਛੇਤੀ ਟੁੱਟਦਾ ਨਹੀਂ ਤੇ ਟੁੱਟ ਸਕਦਾ ਕਈ ਵਾਰੀ, ਕਿਉਂ ਹੁਣ ਵੱਡੀਆਂ ਵੱਡੀਆਂ ਚੀਜ਼ਾਂ ਨੇ ਜਿਹੜੀਆਂ ਟੁੱਟ ਜਾਂਦੀਆਂ ਨੇ, ਇਹਦਾ ਕੋਈ ਖਾਸ ਵੱਡੀ ਗੱਲ ਨਹੀਂ। ਤੇ ਜਦੋਂ ਇਹ ਲੂਜ਼ ਹੁੰਦਾ ਬਈ, ਕੰਟਰੋਲ ਆ ਜਿਹੜਾ ਇਹ ਛੱਡ ਜਾਂਦਾ ਕੰਮ, ਤੇ ਹਲ ਸੁਹਾਗਾ ਕੁਛ ਵੀ ਨਹੀਂ ਲੱਗਦਾ ਚੱਜ ਨਾਲ, ਠੀਕ ਆ ਨਾ, ਕੋਈ ਸੈਟਿੰਗ ਨਹੀਂ ਬਹਿੰਦੀ ਫਿਰ। ਤੇ ਜਦੋਂ ਇਹ ਟੁੱਟ ਜਾਂਦਾ, ਠੀਕ ਆ, ਉਦੋਂ ਬਹੁਤ ਔਖਾ ਜਾਂਦਾ। ਹਲ ਸੁਹਾਗਾ ਜਦੋਂ ਚੱਕਣੇ ਆਗੇ, ਵਾਹਣ ਦੇ ਵਿੱਚੋਂ ਪਾਸੇ ਕਰਨੇ ਆ, ਨਾ ਘਰੇ ਲਿਜਾ ਸਕਦੇ ਆ, ਠੀਕ ਆ, ਉਦੋਂ ਬਹੁਤ ਔਖਾ ਹੋ ਜਾਂਦਾ। ਹੁਣ ਖਾਸ ਕਰਕੇ ਜਿਹੜੇ ਹੁਣ ਹੈਗੇ ਆ ਪੁਰਾਣੇ ਟਰੈਕਟਰ, ਉਹਨਾਂ ਦੇ ਆਹ ਦੋ ਪਿੰਨਾਂ ਪੈਂਦੀਆਂ ਨੇ, ਠੀਕ ਆ। ਆਪਣੇ ਦੋ ਪਿੰਨਾਂ ਪਾਈਆਂ ਹੋਈਆਂ ਸੀਗੀਆਂ, ਉਹਦਾ ਕਰਕੇ ਚੱਲ ਗਿਆ ਇਹ ਸਾਰਾ ਜੁਗਾੜ। ਉਹਦਾ ਕਰਕੇ ਡੰਡਾ ਗਾ ਜਿਹੜਾ ਇਹਦੇ ਵਿੱਚ ਰਹਿ ਗਿਆ ਤੇ ਲਿਫਟ ਚੱਕ ਕੇ ਆਪਾਂ ਘਰੇ ਲਿਜਾ ਸਕੇ ਹਲਾਂ ਨੂੰ ਤੇ ਸੁਹਾਗੇ ਨੂੰ। ਜਦੋਂ ਟੁੱਟ ਜਾਂਦਾ ਨਾ ਬਈ, ਜਦੋਂ ਆਹ ਪਿੰਨਾਂ ਨਹੀਂ ਹੁੰਦੀਆਂ, ਫੇਰ ਬਹੁਤ ਔਖਾ ਹੋ ਜਾਂਦਾ। ਉਦੋਂ ਜ਼ਮੀਨ ਦੇ ਵਿੱਚੋਂ ਹਲ ਸੁਹਾਗਾ ਆਪਾਂ ਚੱਕ ਨਹੀਂ ਸਕਦੇ। ਇਹ ਪਿੰਨਾਂ ਇਹ ਲਾਜ਼ਮੀ ਰੱਖਿਆ ਕਰੋ। ਮੈਂ ਤਾਂ ਇਹ Vlog ਬਣਾਇਆਗਾ। ਇਹਦੇ ਡਬਲ ਪਿੰਨਾਂ ਨੇ ਜਿਹੜੀਆਂ ਪੈਂਦੀਆਂ ਨੇ ਜਿਹੜੇ ਪੁਰਾਣੇ ਟਰੈਕਟਰ ਨੇ। ਆਹ ਪਿੰਨ ਨਹੀਂ ਕੋਈ ਆਮ ਪਾ ਕੇ ਨਹੀਂ ਰੱਖਦਾ, ਬਹੁਤ ਘੱਟ ਪਾ ਕੇ ਰੱਖਦੇ ਲੋਕ, ਮੈਂ ਬਹੁਤ ਦੇਖਿਆਗਾ। ਤੇ ਇਹ ਪਿੰਨਾਂ ਰੱਖਦੇ ਆ ਘੱਟ ਪਾ ਕੇ ਲੋਕ, ਤੇ ਆਹ ਪਿੰਨ ਜ਼ਰੂਰੀ ਆ। ਹੁਣ ਜਿਹੜੇ ਨਵੇਂ ਟਰੈਕਟਰ ਨੇ ਉਹਨਾਂ ਦੀ ਤਾਂ ਆਉਂਦੀ ਆ ਇੱਕ ਪਿੰਨ। ਛੇਤੀ ਕੰਟਰੋਲ ਨੂੰ ਕੁਝ ਹੁੰਦਾ ਤਾਂ ਹੈ ਨਹੀਂਗਾ, ਕਈ ਵਾਰੀ ਬਾਈ ਚਾਂਸ, ਠੀਕ ਆ, ਹੋ ਵੀ ਸਕਦਾ ਝਟਕਾ ਵਗੈਰਾ ਵੱਜੇ ਜਾਂ ਕੁਝ ਵੀ ਹੋ ਸਕਦਾ, ਜਾਂ ਟੁੱਟਣ ਦੀ ਤਾਂ ਕੋਈ ਖਾਸ ਵੱਡੀ ਗੱਲ ਨਹੀਂ, ਵੱਡੀਆਂ ਵੱਡੀਆਂ ਚੀਜ਼ਾਂ ਟੁੱਟ ਜਾਂਦੀਆਂ। ਇਹ ਵੀਡੀਓ ਮੈਂ ਤਾਂ ਇਹ ਬਣਾਈ ਆ ਕਿਉਂਕਿ ਵੀ ਜਦੋਂ ਆਪਾਂ ਖੇਤ ਦੇ ਵਿੱਚ ਵਾਹੁਣੇ ਆ, ਕੰਟਰੋਲ ਕੰਮ ਛੱਡ ਜਾਂਦਾ ਗਾ, ਉਦੋਂ ਤਾਂ ਚਲੋ ਚੱਲ ਜਾਂਦਾ, ਠੀਕ ਆ, ਮਾੜਾ ਮੋਟਾ। ਜਦੋਂ ਇਹ ਟੁੱਟ ਵੀ ਸਕਦਾ ਵਿੱਚੋਂ, ਕੋਈ ਵੱਡੀ ਗੱਲ ਨਹੀਂ, ਨਟ ਹੀ ਨੇ, ਟੁੱਟ ਸਕਦਾ। ਆਹ ਪਿੰਨਾਂ ਇਹ ਪੁਰਾਣੇ ਟਰੈਕਟਰਾਂ ਦੇ ਖਾਸ ਕਰਕੇ ਡਬਲ ਪਾ ਕੇ ਰੱਖਿਆ ਕਰੋ। ਇਹਦੇ ਨਾਲ ਜਿਹੜਾ ਆਹ ਜੱਫਾ ਗਾ ਇਹ ਪਿੱਛੇ ਨੂੰ ਨਹੀਂ ਨਿਕਲਦਾ। ਇਹ Vlog ਮੈਂ ਤਾਂ ਇਹ ਬਣਾਇਆਗਾ ਵੀ ਕਿਸੇ ਦਾ ਨੁਕਸਾਨ ਆ ਜਿਹੜਾ ਹੋ ਨਾ ਸਕੇ। ਹਲ ਵਗੈਰਾ ਕਈ ਵਾਰੀ ਵਿੱਚੋਂ ਨਿਕਲ ਜੇ, ਹਲ ਟਾਇਰਾਂ 'ਚ ਵੜ ਸਕਦੇ ਆ। ਹਲਾਂ ਦਾ ਤਾਂ ਹੋਣਾ ਹੀ ਹੋਣਾ ਨੁਕਸਾਨ ਤੇ ਟਾਇਰਾਂ ਦਾ ਵੀ ਹੋ ਸਕਦਾ। ਇਹ Vlog ਮੈਂ ਤਾਂ ਤਿਆਰ ਕੀਤਾ ਤੇ ਸਾਰੇ ਜਾਣੇ ਇਹ Vlog ਨੂੰ ਸ਼ੇਅਰ ਜ਼ਰੂਰ ਕਰਿਓ ਤੇ ਬਾਕੀ ਆਪਣੇ ਪੇਜ ਨੂੰ ਫੋਲੋ ਕਰ ਲਿਓ। ਜੇ YouTube ਤੇ ਦੇਖਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ।